ਸਾਡੀ ਨਾ ਤਾਂ ਪ੍ਰਧਾਨ ਮੰਤਰੀ ਨੇ ਗੱਲ ਸੁਣੀ, ਨਾ ਰਾਜ ਸਭਾ ਦੇ ਮੈਂਬਰ, ਲੋਕ ਸਭਾ ਦੇ ਮੈਂਬਰ, ਨਾ ਪ੍ਰਾਈਮ ਮਿਨਿਸਟਰ, ਕੋਈ ਗੱਲ ਹੀ ਨਹੀਂ ਸੁਣਦਾ, ਨਾ ਸਟੇਟਾਂ ਦੇ ਚੀਫ ਮਿਨਿਸਟਰ ਗੱਲ ਸੁਣਦੇ ਆ। ਜੇ ਜਗਜੀਤ ਸਿੰਘ Dallewal ਦਾ ਕੋਈ ਨੁਕਸਾਨ ਹੋ ਗਿਆ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਇਹ ਕਹਿੰਦੇ ਕਿਸਾਨ ਨੂੰ ਕਹਿੰਦੇ ਆ ਜੇ ਭਾਅ ਵਧਾਤਾ ਤੇ ਮਜ਼ਦੂਰ ਨੂੰ ਬਹੁਤ ਮਹਿੰਗਾ ਆਟਾ ਮਿਲੂ, ਕਣਕ ਮਿਲੂਗੀ, ਚੀਜ਼ਾਂ ਮਿਲਣਗੀਆਂ। ਕਿਸਾਨ ਦੇ ਘਰੇ ਮੱਕੀ ਆਉਂਦੀ ਆ ਤੇ ਉਹ ਬਾਰਾਂ ਰੁਪਏ ਕਿਲੋ, ਤੇ ਜਦੋਂ ਆਟਾ ਦੇਣਾ ਹੁੰਦਾ ਉਹ ਸੱਤਰ ਰੁਪਏ ਕਿਲੋ ਦੇਈ ਜਾਂਦੇ ਆ। ਇਹ ਨਾਲੇ ਕਿਸਾਨ ਨੂੰ ਲੁੱਟੀ ਜਾਂਦੇ ਆ, ਨਾਲੇ ਖਪਤਕਾਰ ਨੂੰ ਲੁੱਟੀ ਜਾਂਦੇ, ਨਾਲੇ ਦੁਕਾਨਦਾਰ ਨੂੰ ਲੁੱਟੀ ਜਾਂਦੇ ਆ। ਅਸੀਂ ਇਹ ਵੀ ਕਿਹਾ, ਮੋਦੀ ਸਾਹਿਬ ਨੇ ਸੱਠ ਹਜ਼ਾਰ ਕਿਸਾਨਾਂ ਦਾ ਗੁਜਰਾਤ ਉਜਾੜਾ ਕੀਤਾ ਸੀ, ਕੇਸ ਵਾਪਸ ਲਓ। ਮੁੱਖ ਮੰਤਰੀ ਕੇਸ ਤਾਂ ਉਹਨਾਂ ਨੇ ਪਾਇਆ ਤੇ ਉਹਨਾਂ ਨੂੰ ਵੀ ਰਾਹਤ ਦਿਓ। ਹੈਂ, ਕਦੇ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਚੱਕ ਕੇ ਲੈ ਜਾਂਦੇ ਆ, ਕਦੇ ਅੰਗ ਪਾੜ ਦਿੰਦੇ ਆ। ਤੇ ਫਿਰ ਅਸੀਂ ਕਹਿੰਦੇ ਹਾਂ ਕਾਨੂੰਨ ਬਣਾਓ, ਕਿਉਂਕਿ ਗੀਤਾ ਵੀ ਸਤਿਕਾਰਯੋਗ ਹੈ, ਬਾਈਬਲ ਵੀ ਤੇ ਕੁਰਾਨ ਵੀ ਤੇ ਗੁਰੂ ਗ੍ਰੰਥ ਸਾਹਿਬ ਵੀ। ਤੇ ਮੋਦੀ ਸਾਹਿਬ ਨੇ ਕਾਨੂੰਨ ਬਣਾਇਆ ਸੀ ਉਮਰ ਕੈਦ ਦਾ, ਕਾਨੂੰਨ ਬਣਾ ਕੇ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੋਂ ਉਹਨੂੰ ਲਾਹੁਣਾ ਚਾਹੀਦਾ। ਸੁਪਰੀਮ ਕੋਰਟ ਤਾਂ ਕਹਿੰਦੀ ਹੈ ਤਰੀਕੇ ਨਾਲ Dallewal ਨੂੰ ਚੱਕ ਕੇ ਹਸਪਤਾਲ 'ਚ ਲੈ ਕੇ ਨੱਕ 'ਚ ਨਾਲੀਆਂ ਲੈ ਕੇ ਉਹਨੂੰ ਜਲੀਲ ਕਰ ਦਿਓ। ਸੁਪਰੀਮ ਕੋਰਟ ਇਹ ਕਿਉਂ ਨਹੀਂ ਕਹਿੰਦੀ ਜਿਹੜਾ ਮੋਦੀ ਸਾਹਿਬ ਨੇ ਕਿਹਾ ਤਿੰਨ ਕਾਲੇ ਕਾਨੂੰਨ ਅਸੀਂ ਪੂਰੇ ਵਰਲਡ ਦੇ ਸਾਹਮਣੇ ਕਿਹਾ ਉਹਨੂੰ ਲਾਗੂ ਕਰਾਂਗੇ, ਸੁਪਰੀਮ ਕੋਰਟ ਇਹ ਕਿਉਂ ਨਹੀਂ ਕਹਿੰਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Akaal Channel, ਆਪ ਜੀ ਦਾ ਦਾਸ ਗੁਰਪ੍ਰੀਤ ਸਿੰਘ। ਇਸ ਟਾਈਮ ਅਸੀਂ ਦਿੱਲੀ ਦੇ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਮੌਜੂਦ ਹੈਗੇ ਹਾਂ ਔਰ ਅੱਜ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਅ, ਸ਼੍ਰੋਮਣੀ ਅਕਾਲੀ ਦਲ ਫਤਿਹ ਜੋ ਜਥੇਬੰਦੀ ਆ, ਉਸ ਦੇ ਵੱਲੋਂ ਅ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਮੈਮੋਰੈਂਡਮ ਜੋ ਦਿੱਤਾ ਗਿਆ ਹੈਗਾ, ਕਿਹੜੇ ਮੁੱਦਿਆਂ ਤੇ ਦਿੱਤਾ ਗਿਆ, ਉਹ ਉਸ ਬਾਰੇ ਗੱਲਬਾਤ ਕਰਦੇ ਹਾਂ। ਜਥੇਬੰਦੀ ਦੇ ਅ, ਜੋ ਕਿ ਅ, ਨੌਜਵਾਨ ਇੱਥੇ ਸਾਡੇ ਨਾਲ ਮੌਜੂਦ ਹੈਗੇ ਆ ਕਿ ਜਿਹੜੇ ਅੱਜ ਪ੍ਰਧਾਨ ਮੰਤਰੀ ਅ, ਮੰ- ਅ, ਮੰਤਰਾਲੇ ਦੇ ਵਿੱਚ, ਯਾਨੀ ਪ੍ਰਧਾਨ ਮੰਤਰੀ ਆਫਿਸ ਦੇ ਵਿੱਚ ਅੱਜ ਜਿੱਥੇ ਅ, ਮੈਮੋਰੈਂਡਮ ਦੇ ਕੇ ਆਏ ਆ, ਕਿਹੜੇ ਮੁੱਦੇ ਆ, ਕਿਉਂ ਦੇ ਕੇ ਆਏ ਆ ਅੱਜ ਮਿਤੀ ਤਿੰਨ ਜਨਵਰੀ ਨੂੰ, ਆਪਾਂ ਉਸੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਜੋ ਮੈਮੋਰੈਂਡਮ ਜਿਹੜਾ ਹੈਗਾ, ਤੁਸੀਂ ਦੇਖੋਗੇ ਕਿ ਜੋ ਦਿੱਤਾ ਗਿਆ ਹੈਗਾ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਔਰ ਪ੍ਰਧਾਨ ਮੰਤਰੀ ਕਾਰਿਆਲੇ ਦਾ ਰਿਸੀਵਿੰਗ ਵੀ ਉਹਨਾਂ ਨੂੰ ਮਿਲ ਗਈ ਆ। ਅ, ਪ੍ਰਧਾਨ ਮੰਤਰੀ ਕਾਰਿਆਲੇ ਵੱਲੋਂ ਇਸ ਨੂੰ ਰਿਸੀਵ ਵੀ ਕੀਤਾ ਗਿਆ। ਮੈਟਰ ਜੋ ਲਿਖੇ ਗਏ ਆ, ਉਹ ਤੁਹਾਡੇ ਸਾਹਮਣੇ ਆਪਾਂ ਤਸਵੀਰਾਂ ਦਿਖਾ ਰਹੇ ਹਾਂ। ਸਾਡੇ ਨਾਲ ਅ, ਜੋ ਕਿ ਜਥੇਬੰਦੀ ਦੇ ਜਿਹੜੇ ਮੁਖੀ Jaskaran Singh Kahan Singh Wala ਇੱਥੇ ਮੌਜੂਦ ਹੈ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਸੀਗਾ, ਕਿਉਂ ਅੱਜ ਇਹ ਲੋੜ ਪਈ ਹੈ। ਅ, ਸਰਦਾਰ ਸਾਡੇ ਨਾਲ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜੁੜਨਗੇ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਪੰਦਰਾਂ ਮੈਂਬਰੀ ਜਿਹੜਾ ਡੈਲੀਗੇਸ਼ਨ ਹੈ, ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ, ਬੇਨਤੀ, ਫਰਿਆਦ ਕਰਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਇੱਕ ਮੈਮੋਰੰਡਮ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਦੇ ਕੇ ਆਏ ਹਾਂ।
ਵਜ੍ਹਾ ਕੀ ਹੈ? ਵਜ੍ਹਾ ਇਹ ਹੈ ਕਿ ਨਾਅਰਾ ਲੱਗਿਆ ਸੀ ਜੈ ਜਵਾਨ ਤੇ ਜੈ ਕਿਸਾਨ ਦਾ
ਜੀ।
ਜਦੋਂ ਇੰਡੀਆ ਪੂਰਾ ਘਸਿਆਰਾ ਬਣਿਆ ਫਿਰਦਾ ਸੀ, ਨਾ ਉਹਦੇ ਕੋਲੇ ਅਨਾਜ ਸੀ ਤੇ ਨਾ ਹੱਦਾਂ ਉਹਦੀਆਂ ਮਜ਼ਬੂਤ ਸੀ, ਤੇ ਪੰਜਾਬ ਤੇ ਭਾਰਤ ਦੇ ਕਿਸਾਨ ਨੇ ਇਹਨਾਂ ਦੀ ਹਿੱਕ ਚੌੜੀ ਕਰਤੀ। ਤੇ ਉਦੋਂ ਪੀਵੀ ਅਠਾਰਾਂ ਕਣਕ ਮੰਗਦੇ ਫਿਰਦੇ ਹੁੰਦੇ, ਦੇ ਦਿਓ ਕਣਕ, ਦੇ ਦਿਓ ਕਣਕ, ਦੇ ਦਿਓ ਕਣਕ। ਤੇ ਉਸ ਤੋਂ ਬਾਅਦ ਫੇਰ ਕੀ ਕਹਿੰਦੇ ਸੀ, ਸਾਡੀ ਹੱਦ ਕਮਜ਼ੋਰ ਆ ਤੇ ਨੀਵੀਆਂ ਪਾਈ ਫਿਰਦੇ ਸੀ। ਤੇ ਜਿਹੜਾ ਜਨਰਲ ਕੌਲ ਸੀਗਾ, ਉਹ ਸਾਬਣ ਦਾ ਪਾਣੀ ਪੀ ਕੇ ਲੈਟਰਨ ਲਵਾ ਕੇ ਤੇ ਭੱਜ ਗਿਆ ਸੀ। ਜਗਜੀਤ ਸਿੰਘ ਅਰੋੜਾ ਨੇ ਇਹ ਬਾਰਡਰਾਂ ਤੇ ਜਿਹੜੀ ਆਪਦੀ ਮਜ਼ਬੂਤੀ ਕੀਤੀ ਤੇ ਇਹਨੂੰ ਆਪਣੇ ਬਲਬੂਤੇ ਤੇ ਕੀਤਾ। ਅੱਜ ਕਿਸਾਨ ਦਾ ਵੀ ਬੁਰਾ ਹਾਲ ਹੈ ਅਤੇ ਜਵਾਨ ਦਾ ਵੀ ਬੁਰਾ ਹਾਲ ਹੈ। ਸ਼੍ਰੀ ਨਰਿੰਦਰ ਮੋਦੀ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਡੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਤੇ ਸਾਡੇ ਢਾਡੀਆਂ ਨੇ, ਰਾਗੀਆਂ ਨੇ, ਕਿਸਾਨਾਂ ਨੇ, ਨੌਜਵਾਨਾਂ ਨੇ ਸਾਰੇ ਰਲ ਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਲਏ। ਫਿਰ ਨਰਿੰਦਰ ਮੋਦੀ ਜੀ ਨੇ ਕਿਹਾ ਸੀ ਕਿ ਮੈਂ ਐਮ ਐਸ ਪੀ ਦੀ ਗਰੰਟੀ, ਜਿਹੜੀ ਚੀਜ਼ ਸਾਨੂੰ ਚਾਹੀਦੀ ਨਹੀਂ ਸੀ ਤਿੰਨ ਕਾਲੇ ਕਾਨੂੰਨ, ਉਹ ਦੇਤੇ ਸੀ, ਵਾਪਸ ਕਰਾ ਲਏ। ਅਸੀਂ ਮੰਗਿਆ ਸੀ ਡਾਕਟਰ ਸਵਾਮੀਨਾਥਨ ਕਮਿਸ਼ਨ, ਤੇ ਉਹਨਾਂ ਨੇ ਸਾਨੂੰ ਕੀ ਦਿੱਤਾ? ਤਿੰਨ ਕਾਲੇ ਕਾਨੂੰਨ ਤੇ ਜਾਨਾਂ ਲੈ ਲਈਆਂ। ਤੇ ਉਸ ਦਿਨ ਕਿਹਾ ਸੀ, ਜਦੋਂ ਮੋਰਚਾ ਜਿੱਤ ਕੇ ਅਸੀਂ ਅਧੂਰਾ ਜਿੱਤ ਕੇ ਗਏ ਸੀਗੇ, ਉਦੋਂ ਕੀ ਕਿਹਾ ਸੀ ਕਿ ਐਮਐਸਪੀ ਤੇ ਗਰੰਟੀ ਦੇਵਾਂਗੇ। ਫਿਰ ਐਮਐਸਪੀ ਤੇ ਗਰੰਟੀ ਤਾਂ ਕੀ ਦੇਣੀ ਸੀ? ਉਦੋਂ ਬਾਅਦ ਸਾਡੀ ਨਾ ਤਾਂ ਪ੍ਰਧਾਨ ਮੰਤਰੀ ਨੇ ਗੱਲ ਸੁਣੀ, ਨਾ ਰਾਜ ਸਭਾ ਦੇ ਮੈਂਬਰ, ਲੋਕ ਸਭਾ ਦੇ ਮੈਂਬਰ, ਨਾ ਪ੍ਰਾਈਮ ਮਿਨਿਸਟਰ, ਕੋਈ ਗੱਲ ਹੀ ਨਹੀਂ ਸੁਣਦਾ, ਨਾ ਸਟੇਟਾਂ ਦੇ ਚੀਫ ਮਿਨਿਸਟਰ ਗੱਲ ਸੁਣਦੇ ਆ। ਫਿਰ Dallewal ਸਾਹਿਬ ਨੇ ਤੇ ਜਥੇਬੰਦੀਆਂ ਨੇ ਧਰਨਾ ਲਾਤਾ ਖਨੌਰੀ ਬਾਰਡਰ ਤੇ, ਖਨੌਰੀ ਬਾਰਡਰ ਤੇ ਵੀ ਧਰਨਾ ਲਾਤਾ ਤੇ ਫੇਰ ਲਾਤਾ ਸ਼ੰਭੂ ਤੇ ਵੀ। ਉੱਥੇ ਸਾਨੂੰ ਆਉਣਾ ਤਾਂ ਸੀ ਦਿੱਲੀ ਸੀ, ਦਿੱਲੀਓਂ ਰੋਕਤਾ। ਤੇ ਜਦੋਂ ਕਿ ਨਾ ਅਸੀਂ ਹਰਿਆਣੇ ਜਾਣਾ ਸੀ, ਨਾ ਖੱਟਰ ਨੂੰ ਮਿਲਣਾ ਸੀ, ਨਾ ਮੁਜ਼ਾਹਰਾ ਕਰਨਾ ਸੀ, ਸਾਡੇ ਰਾਹ ਰੋਕਤੇ। ਹੁਣ ਰਾਹ ਅਸੀਂ ਜਾਈਏ ਕਿੱਧਰ ਨੂੰ? ਹੁਣ ਖਨੌਰੀ ਤੇ ਜਦੋਂ ਬੈਠੇ ਆ, ਉਦੋਂ ਬਾਅਦ ਸ਼ੁਭਕਰਨ ਨੂੰ ਗੋਲੀਆਂ ਮਾਰਤੀਆਂ ਤੇ ਫੇਰ ਭਾਈ ਅਸੀਂ ਸਾਰੇ Dallewal ਸਾਹਿਬ ਮਰਤ ਵਰਤ ਤੇ ਬੈਠ ਕੇ ਫੇਰ ਅਸੀਂ ਕਹਿੰਦੇ ਹਾਂ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਦੇ ਦਿਓ। ਅੱਜ ਅਸੀਂ ਮੋਦੀ ਸਾਹਿਬ ਨੂੰ ਇਹ ਦੇ ਕੇ ਆਏ ਹਾਂ ਕਿ ਉੱਨੀ ਸੌ ਛਿਆਹਠ ਸਤਾਹਠ ਚ ਐਮਐਸਪੀ ਜਿਹੜੀ ਹੋਂਦ ਵਿੱਚ ਆਈ ਸੀ ਕਣਕ ਤੇ ਹੌਲੀ ਹੌਲੀ ਤੇਈ ਚੀਜ਼ਾਂ ਤੇ ਹੋ ਗਈ ਹੈ, ਇਹਦੀ ਗਰੰਟੀ ਦੇ ਦਿਓ। ਇਸ ਕਰਕੇ ਜੇ ਜਗਜੀਤ ਸਿੰਘ Dallewal ਦਾ ਕੋਈ ਨੁਕਸਾਨ ਹੋ ਗਿਆ, ਉਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ। ਇਸ ਕਰਕੇ ਐਮਐਸਪੀ ਦੀ ਗਰੰਟੀ ਦੇ ਦਿਓ। ਦੂਜੇ ਪਾਸੇ ਕਿਸਾਨ, ਖਪਤਕਾਰ ਤੇ ਮਜ਼ਦੂਰ ਨੂੰ ਉਲਝਾਈ ਫਿਰਦੇ ਆ। ਇਹ ਫਰਜ਼ ਕਰੋ, ਇਹ ਕਹਿੰਦੇ ਕਿਸਾਨ ਨੂੰ ਕਹਿੰਦੇ ਆ ਜੇ ਭਾਅ ਵਧਾਤਾ ਤੇ ਮਜ਼ਦੂਰ ਨੂੰ ਬਹੁਤ ਮਹਿੰਗਾ ਆਟਾ ਮਿਲੂ, ਕਣਕ ਮਿਲੂਗੀ, ਇਸ ਚੀਜ਼ਾਂ ਮਿਲਣਗੀਆਂ। ਇਹ ਪਤਾ ਕੀ ਕਰਦੇ ਆ? ਕਿਸਾਨ ਦੇ ਘਰੇ ਜਦੋਂ ਪਿਆਜ਼ ਹੁੰਦਾ ਉਦੋਂ ਤਿੰਨ ਰੁਪਏ ਵਿਕਦਾ ਤੇ ਬਾਜ਼ਾਰ 'ਚ ਇੱਕ ਸੌ ਸੱਤਰ ਦਿੰਦੇ ਆ। ਜਦੋਂ ਕਿਸਾਨ ਦੇ ਘਰੇ ਹੁੰਦਾ ਲਸਣ ਬਾਰਾਂ ਰੁਪਏ ਤੇ ਫਿਰ ਹੁਣ ਚਾਰ ਸੌ ਦੇਈ ਜਾਂਦੇ ਆ। ਕਿਸਾਨ ਦੇ ਘਰੇ ਮੱਕੀ ਆਉਂਦੀ ਆ ਤੇ ਉਹ ਬਾਰਾਂ ਰੁਪਏ ਕਿਲੋ, ਤੇ ਜਦੋਂ ਆਟਾ ਦੇਣਾ ਹੁੰਦਾ ਉਹ ਸੱਤਰ ਰੁਪਏ ਕਿਲੋ ਦੇਈ ਜਾਂਦੇ ਆ। ਇਸ ਕਰਕੇ ਚਾਰ ਚੁਫੇਰੇ ਧੱਕਾ ਹੁੰਦਾ। ਜਦੋਂ ਕਿਸਾਨ ਦੇ ਘਰੇ ਝੋਨਾ ਹੁੰਦਾ ਹੈ ਚੌਲ ਹੁੰਦੇ ਆ, ਤੇ ਉਦੋਂ ਤਾਂ ਭਾਈ ਲੈਂਦੇ ਆ ਕਿੰਨੇ, ਇੱਕੀ ਸੌ ਨੂੰ ਲੈ ਲੇ ਤੇ ਫੇਰ ਤੁਹਾਨੂੰ ਦਿੰਦੇ ਇੱਕ ਸੌ ਵੀਹ, ਤੀਹ, ਚਾਲੀ, ਪੰਜਾਹ ਰੁਪਏ ਦੇਈ ਜਾਂਦੇ ਆ। ਇਹ ਨਾਲੇ ਕਿਸਾਨ ਨੂੰ ਲੁੱਟੀ ਜਾਂਦੇ ਆ, ਨਾਲੇ ਖਪਤਕਾਰ ਨੂੰ ਲੁੱਟੀ ਜਾਂਦੇ, ਨਾਲੇ ਦੁਕਾਨਦਾਰ ਨੂੰ ਲੁੱਟੀ ਜਾਂਦੇ ਆ। ਇਹ ਅਸੀਂ ਅੱਜ ਮੈਮੋਰੰਡਮ ਦੇ ਕੇ ਆਏ ਸੀਗੇ ਕਿ ਕਿਸਾਨ ਜੇ Dallewal ਸਾਹਿਬ ਦਾ ਨੁਕਸਾਨ ਹੋ ਗਿਆ ਤੇ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਹੋਊਗੀ ਪਾਰਟੀ ਨੇ ਇਹ ਐਮਐਸਪੀ ਦੀ ਗਰੰਟੀ ਦੇ ਕੇ ਇਸ ਨੂੰ ਤੁਰੰਤ ਲਾਗੂ ਕੀਤਾ ਜਾਵੇ। ਨਾਲ ਪੰਜਾਬ ਦੇ ਮੁੱਦੇ ਹੋਰ ਕਿ ਜਿਹੜੇ ਬੰਦੀ ਸਿੰਘ ਆ, ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਨੂੰ ਕਿਹਾ ਸੀ ਮੋਦੀ ਸਾਹਿਬ ਨੇ ਪੰਜ ਸੌ ਪੰਜਾਹ ਸਾਲਾਂ ਤੇ ਰਿਹਾ ਕਰਾਂਗੇ ਸਾਰਿਆਂ ਨੂੰ, ਉਹ ਵੀ ਰਿਹਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ, ਭਾਈ ਉਹ ਐਮਪੀ ਜਿੱਤ ਗਿਆ ਹੈ, ਅਸੀਂ ਇਹ ਵੀ ਦਿੱਤਾ, ਉਹਨੂੰ ਵੀ ਰਿਹਾ ਕਰੋ। ਅਸੀਂ ਇਹ ਵੀ ਕਿਹਾ ਮੋਦੀ ਸਾਹਿਬ ਨੇ ਸੱਠ ਹਜ਼ਾਰ ਕਿਸਾਨਾਂ ਦਾ ਗੁਜਰਾਤ ਉਜਾੜਾ ਕੀਤਾ ਸੀ, ਕੇਸ ਵਾਪਸ ਲਓ, ਮੁੱਖ ਮੰਤਰੀ ਕੇਸ ਤਾਂ ਉਹਨਾਂ ਨੇ ਪਾਇਆ ਤੇ ਉਹਨਾਂ ਨੂੰ ਵੀ ਰਾਹਤ ਦਿਓ। ਇਹ ਅਸੀਂ ਸਾਰਾ ਕੁਛ ਉੱਥੇ ਅੱਜ ਦੇ ਕੇ ਆਏ ਹਾਂ। ਤੇ ਸਾਡੀ ਤੇ ਅਸੀਂ ਇੱਕ ਇਹ ਦੇਖਿਆ ਭਾਈ ਗੁਰਜੀਤ ਸਿੰਘ ਜਿਹੜਾ ਟਾਵਰ ਤੇ ਚੜ੍ਹਿਆ ਫਿਰਦਾ ਗੁਰੂ ਗ੍ਰੰਥ ਸਾਹਿਬ ਲਈ, ਤੇ ਗੁਰੂ ਗ੍ਰੰਥ ਸਾਹਿਬ ਤਾਂ ਸਾਰਿਆਂ ਲਈ ਇੱਕ ਸਰਬੱਤ ਦਾ ਭਲਾ ਮੰਗਦਾ ਹੈ। ਕਦੇ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਚੱਕ ਕੇ ਲੈ ਜਾਂਦੇ ਆ, ਕਦੇ ਅੰਗ ਪਾੜ ਦਿੰਦੇ ਆ। ਤੇ ਫਿਰ ਅਸੀਂ ਕਹਿੰਦੇ ਕਾਨੂੰਨ ਬਣਾਓ, ਕਿਉਂਕਿ ਗੀਤਾ ਵੀ ਸਤਿਕਾਰਯੋਗ ਹੈ, ਬਾਈਬਲ ਵੀ ਤੇ ਕੁਰਾਨ ਵੀ ਤੇ ਗੁਰੂ ਗ੍ਰੰਥ ਸਾਹਿਬ ਵੀ। ਤੇ ਮੋਦੀ ਸਾਹਿਬ ਨੇ ਕਾਨੂੰਨ ਬਣਾਇਆ ਸੀ ਉਮਰ ਕੈਦ ਦਾ, ਕਾਨੂੰਨ ਬਣਾ ਕੇ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੋਂ ਉਹਨੂੰ ਲਾਹੁਣਾ ਚਾਹੀਦਾ। ਜੇ ਕੋਈ ਜਾਨੀ ਮਾਲੀ ਨੁਕਸਾਨ ਆ ਗਿਆ, ਸਰਕਾਰ ਇਹਦੀ ਜ਼ਿੰਮੇਵਾਰ ਹੈ। ਇਸ ਕਰਕੇ ਅਸੀਂ ਮੋਦੀ ਨੂੰ ਮਿਲਣ ਦਾ ਟਾਈਮ ਵੀ ਮੰਗਿਆ, ਉਹ ਜਦੋਂ ਟਾਈਮ ਦਿੰਦਾ ਨਿੱਜੀ ਤੌਰ 'ਤੇ ਵੀ ਮਿਲ ਕੇ ਕਵਾਂਗੇ। ਤੇ ਫਿਰ ਅਸੀਂ ਤਾਂ ਕਹਿਣਾ ਜਦੋਂ ਭਾਈ ਸਾਡੀ ਕੋਈ ਗੱਲ ਨਹੀਂ ਕਰਦਾ, ਹੁਣ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਵੀ ਇਹ ਜਰਵਾਣੇ ਬਣ ਗਏ ਆ ਜਿਹੜੇ ਸਾਰੇ ਗੁਰੂ ਤੋਂ ਮੰਗਦੇ ਆ। ਹੇ ਸੱਚੇ ਪਾਤਸ਼ਾਹ, ਜੇ ਤੂੰ ਸਿਰ ਵੱਢੇ ਤੋਂ ਲੜਾ ਸਕਦਾ, ਗੂੰਗਿਆਂ ਤੋਂ ਅਰਥ ਕਰਾ ਸਕਦਾ, ਬਵੰਜਾ ਰਾਜਿਆਂ ਨੂੰ ਛੁਡਾ ਕੇ ਲਿਆ ਸਕਦਾ, ਸੱਚੇ ਪਾਤਸ਼ਾਹ ਕਿਰਪਾ ਕਰ, ਤੂੰ ਹੀ ਕਿਰਪਾ ਕਰਨੀ ਆ, ਸਾਡੇ ਪੱਲੇ ਤਾਂ ਕੱਖ ਨਹੀਂ, ਸਾਨੂੰ ਇਹ ਗੁਲਾਮ ਬਣਾ ਕੇ ਰੱਖਿਆ ਹੋਇਆ। ਤੇ ਇਸ ਕਰਕੇ ਸਾਡੇ ਜਿਹੜਾ Dallewal ਸਾਹਿਬ ਦੀ ਸਿਹਤ ਹੋਵੇ ਤੇ ਤਿੰਨ ਕਾਲੇ ਕਾਨੂੰਨ ਵਾਪਸ ਹੋ ਜਾਣ, ਅਸੀਂ ਗੁਲਾਮੀ ਚੋਂ ਨਿਕਲ ਜਾਈਏ। ਦੂਜੇ ਪਾਸੇ ਇੱਕ ਸਾਡੇ ਨਾਲ ਬਹੁਤ ਵੱਡਾ ਧੱਕਾ ਹੈ, ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਖੁੱਲ੍ਹਾ, ਉਹ ਵੀ ਬਾਰਡਰ ਦਾ ਖੁੱਲ੍ਹਾ ਹੀ ਆ, ਉੱਥੋਂ ਵੀ ਪਾਰ ਹੋ ਰਿਹਾ, ਫੇਰ ਸਾਡਾ ਹੁਸੈਨੀ ਵਾਲਾ ਬਾਰਡਰ ਕਿਉਂ ਨਹੀਂ ਖੁੱਲ੍ਹਾ? ਸਾਡਾ ਵਾਹਗਾ ਬਾਰਡਰ ਕਿਉਂ ਨਹੀਂ ਖੁੱਲ੍ਹਾ? ਸਾਡਾ ਅਟਾਰੀ ਬਾਰਡਰ ਕਿਉਂ ਨਹੀਂ ਖੁੱਲ੍ਹਦਾ? ਸਾਡਾ ਸੁਲੇਮਾਨੀ ਕੀ ਫਾਜ਼ਿਲਕਾ ਕਰਤਾਰਪੁਰ ਕੋਰੀਡੋਰ ਕਿਉਂ ਨਹੀਂ ਖੋਲ੍ਹਦੇ? ਇਸ ਕਰਕੇ ਸਾਡੇ ਨਾਲ ਧੱਕਾ ਗੁਲਾਮੀ ਦੇ ਵਿੱਚ ਰੱਖਿਆ ਹੋਇਆ। ਅਸੀਂ ਇਹੀ ਮੈਮੋਰੰਡਮ ਦਿੱਤਾ ਭਈ ਅਸੀਂ ਗੁਲਾਮ ਰਹਿਣ ਵਾਲੇ ਬੰਦੇ ਨਹੀਂ, ਸਾਨੂੰ ਗੁਲਾਮ ਨਾ ਰੱਖੋ। ਸਾਡੀਆਂ ਜਿਹੜੀਆਂ ਕਾਨੂੰਨੀ ਮੰਗਾਂ ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਸਾਡਾ ਹੱਲ ਕਰੋ, ਤੁਰੰਤ ਹੱਲ ਕਰਨਾ ਚਾਹੀਦਾ।
ਸੁਪਰੀਮ ਕੋਰਟ ਨੇ Dallewal ਸਾਹਿਬ ਦੇ ਉੱਪਰ ਵੀ ਜੋ ਕਿ ਚਿੰਤਾ ਜਤਾਈ ਹੈ, ਉਹਨਾਂ ਨੇ ਕਿਹਾ ਕਿ ਕਿ ਵੀ ਜ਼ਰੂਰ ਇਸ ਦੇ ਉੱਪਰ ਕੋਈ ਸੁਣਵਾਈ ਕੀਤੀ ਜਾਣੀ ਚਾਹੀਦੀ। ਤੁਸੀਂ ਇਸ ਦੇ ਉੱਪਰ ਕੀ ਮੰਨਦੇ ਹੋ?
ਸੁਪਰੀਮ ਕੋਰਟ ਤੇ ਮੈਨੂੰ ਪੂਰਾ ਗਿਲਾ ਹੈ। ਸੁਪਰੀਮ ਕੋਰਟ ਕਹਿੰਦੀ ਹੈ ਕਾਨੂੰਨ ਸਿੱਧਾ ਤੋਰੋ, ਕਹਿੰਦੀ ਹੈ ਨਾ ਟੇਢਾ। ਸੁਪਰੀਮ ਕੋਰਟ ਇਹ ਤਾਂ ਕਹੀ ਜਾਂਦੀ ਹੈ ਪੰਜਾਬ ਸਰਕਾਰ ਨੂੰ ਕਿ Dallewal ਦੀ ਸਿਹਤ ਦੀ ਰਾਖੀ ਕਰੋ, Dallewal ਨੂੰ ਕੁਛ ਹੋ ਨਾ ਜਾਵੇ। ਸੁਪਰੀਮ ਕੋਰਟ ਤਾਂ ਕਹੀ ਜਾਂਦੀ ਹੈ ਕਿ ਭਾਈ Dallewal ਦਾ ਰਾਜ ਜਾਇਆ ਕਰੋ। ਸੁਪਰੀਮ ਕੋਰਟ ਤਾਂ ਕਹਿੰਦੀ ਹੈ ਤਰੀਕੇ ਨਾਲ Dallewal ਨੂੰ ਚੱਕ ਕੇ ਹਸਪਤਾਲ 'ਚ ਲੈ ਕੇ ਨੱਕ 'ਚ ਨਾਲੀਆਂ ਲੈ ਕੇ ਉਹਨੂੰ ਜਲੀਲ ਕਰ ਦਿਓ। ਸੁਪਰੀਮ ਕੋਰਟ ਇਹ ਕਿਉਂ ਨਹੀਂ ਕਹਿੰਦੀ ਜਿਹੜਾ ਮੋਦੀ ਸਾਹਿਬ ਨੇ ਕਿਹਾ ਤਿੰਨ ਕਾਲੇ ਕਾਨੂੰਨ ਅਸੀਂ ਪੂਰੇ ਵਰਲਡ ਦੇ ਸਾਹਮਣੇ ਕਿਹਾ ਉਹਨੂੰ ਲਾਗੂ ਕਰਾਂਗੇ, ਸੁਪਰੀਮ ਕੋਰਟ ਇਹ ਕਿਉਂ ਨਹੀਂ ਕਹਿੰਦੀ ਵੀ ਮੋਦੀ ਸਾਹਿਬ ਤੁਰੰਤ ਇਹ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਕਿਸਾਨਾਂ ਨੂੰ ਬਚਾ? ਇਹ ਸੁਪਰੀਮ ਕੋਰਟ ਕਿਉਂ ਨਹੀਂ ਕਹਿੰਦੀ? ਸੁਪਰੀਮ ਕੋਰਟ ਵੀ ਜਿਹੜੀ ਸਾਨੂੰ ਜਲੀਲ ਕਰਨਾ ਚਾਹੁੰਦੀ। ਅਸੀਂ ਜਲੀਲ ਨਹੀਂ ਹੁੰਦਾ ਹੋਣਾ ਨਹੀਂ ਚਾਹੁੰਦੇ। ਮੈਂ ਕਹਿਣਾ ਜੇ ਉੱਥੇ ਬਲੱਡ ਸ਼ੈੱਡ ਹੋ ਗਿਆ ਨਾ ਤੇ ਬਹੁਤ ਮਾੜਾ ਕੰਮ ਹੋ ਜਾਊਗਾ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਪੀਸ ਚਾਹੁੰਦੇ ਹਾਂ। ਸੁਪਰੀਮ ਕੋਰਟ ਨੂੰ ਵੀ ਰੁਖ ਬਦਲ ਕੇ ਮੋਦੀ ਸਾਹਿਬ ਨੂੰ ਕਹਿਣਾ ਚਾਹੀਦਾ ਕਿ ਇਹਦੇ ਤੇ ਤੁਰੰਤ ਇਹਨਾਂ ਨੂੰ ਐਮਐਸਪੀ ਨੂੰ ਲਾਗੂ ਕਰਨਾ ਚਾਹੀਦਾ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣੇ ਚਾਹੀਦਾ। ਸੁਪਰੀਮ ਕੋਰਟ ਨੂੰ ਇਹ ਨਹੀਂ ਪਤਾ, ਇਹ ਨਹੀਂ ਕਹਿਣਾ ਚਾਹੀਦਾ।
ਕਾਨੂੰਨ ਤਾਂ ਵਾਪਸ ਹੋ ਹੀ ਚੁੱਕੇ ਆ।
ਇਹਦਾ ਜੀ ਤਿੰਨ ਕਾਲੇ ਕਾਨੂੰਨ ਤਾਂ ਵਾਪਸ ਹੋ ਗਿਆ।
ਜਿਹੜੇ ਤਿੰਨ ਕਾਲੇ ਜਿਹੜੇ
ਮੈਂ ਤਾਂ ਕਹਿੰਦਾ ਐਮਐਸਪੀ ਦੀ ਗਰੰਟੀ ਤਾਂ ਦੇਵੇ। ਐਵੇਂ ਲੋਕ ਭੁਲੇਖਾ ਪਾਈ ਜਾਂਦੇ ਆ, ਕਹਿੰਦੇ ਐਮਐਸਪੀ ਤਾਂ ਦੇਤੀ ਹੈ, ਐਮਐਸਪੀ ਤਾਂ ਦੇਤੀ ਤੇ ਤਾਂ ਐਮਐਸਪੀ ਦੀ ਗਰੰਟੀ ਨਹੀਂ ਨਾ ਦਿੰਦੇ। ਐਮਐਸਪੀ ਦੀ ਗਰੰਟੀ ਕਾਨੂੰਨ ਬਣਾਇਆ ਜਾਵੇ। ਇਹ ਜਿੱਥੇ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਹੈ, ਉੱਥੇ ਸਟੇਟ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਹੈ। ਪਹਿਲਾਂ ਤਾਂ ਸੈਂਟਰ ਨੇ ਜਿਹੜਾ ਭਾਵਾਂ ਦੇ ਹੱਕ ਸੀਗੇ, ਉਹ ਸਟੇਟ ਦਾ ਸਬਜੈਕਟ ਸੀ, ਉਹ ਖੋਹ ਲਿਆ। ਫਿਰ ਸਾਡੇ ਕੋਲ ਹੈੱਡ ਵਰਕਸ ਖੋਲ੍ਹੇ, ਸਾਡੇ ਪਾਣੀ ਗੰਦੇ ਕਰਤੇ, ਸਾਡਾ ਧੂੰਆਂ ਕਹਿੰਦਾ ਮਾਰਦਾ, ਕਿਸਾਨਾਂ ਦਾ ਧੂੰਆਂ ਮਾਰਦਾ, ਇੰਡਸਟਰੀ ਦਾ ਧੂੰਆਂ ਨਹੀਂ ਮਾਰਦਾ ਗਾ ਬਿਲਕੁਲ। ਇਸ ਕਰਕੇ ਅਸੀਂ ਇਹ ਵੀ ਕਹਿਣਾ ਚਾਹੁੰਦਾ, ਭਗਵੰਤ ਮਾਨ ਜਦੋਂ ਭਾਈ ਅੰਮ੍ਰਿਤਪਾਲ ਨੂੰ ਬੰਦੀ ਸਿੰਘ ਰੱਖਣੇ ਹੁੰਦੇ ਆ ਤੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਇਕੱਠੇ ਹੋ ਜਾਂਦੇ ਆ, ਤੇ ਜਦੋਂ ਕਹਿੰਦੇ ਆ ਕਿਸਾਨਾਂ ਦਾ ਮਸਲਾ ਹੁੰਦਾ, ਕਹਿੰਦੇ ਇਹ ਮਸਲਾ ਸੈਂਟਰ ਦਾ। ਇਹ ਦੋਨਾਂ ਦਾ ਜਿਹੜਾ ਮਸਲਾ ਹੈ, ਤੇ ਮੈਂ ਦੂਜੇ ਪੂਰੇ ਇੰਡੀਆ ਦੇ ਜਿੰਨੇ ਚੀਫ ਮਿਨਿਸਟਰ ਹੈ, ਕਿਸਾਨ ਤਾਂ ਸਾਰੇ ਥਾਂ ਤੇ ਰਹਿੰਦੇ ਆ, ਤੇ ਸਾਰੇ ਚੀਫ ਮਿਨਿਸਟਰਾਂ ਨੂੰ ਮਤੇ ਪਾਸ ਕਰਕੇ ਮੋਦੀ ਤੇ ਚੀਫ ਮਿਨਿਸਟਰਾਂ ਨੂੰ ਉੱਥੇ ਇਕੱਠ ਕੇ ਮਿਲ ਕੇ ਆ ਕੇ ਇਹ ਮੋਦੀ ਤੇ ਦਬਾਅ ਪਾਉਣਾ ਚਾਹੀਦਾ ਕਿ ਸਾਰੇ ਭਾਰਤ ਦੇ ਜਿਹੜੇ ਚੀਫ ਮਿਨਿਸਟਰ ਹੈ ਉਹ ਕਿਸਾਨੀ ਨੂੰ ਚਾਹੁੰਦੇ ਆ, ਜਵਾਨੀ ਨੂੰ ਚਾਹੁੰਦੇ ਆ, ਤੇ ਇਸ ਕਰਕੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਉਹ ਉੱਥੇ ਜਾ ਕੇ ਇਸ ਮਸਲੇ ਦੀ ਵਕਾਲਤ ਕਰਨ।